ਸਤਿ ਸ੍ਰੀ ਅਕਾਲ। Nawan Zamana TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਹੜ੍ਹਾਂ ਦੌਰਾਨ ਹੋਣ ਵਾਲੀਆਂ ਬਿਮਾਰੀਆਂ ਤੇ ਉਹਨਾਂ ਤੋਂ ਬਚਾਅ ਸੰਬੰਧੀ ਦੱਸ ਰਹੇ ਹਨ ਉੱਘੇ ਸਮਾਜ ਸੇਵੀ ਡਾਕਟਰ ਅਰੁਣ ਮਿਤਰਾ। ਆਓ ਜਾਣਦੇ ਹਨ ਉਹਨਾਂ ਦੇ ਵਿਚਾਰ।
ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਜਿਸ ਕਾਰਨ ਅਨੇਕਾਂ ਸਮੱਸਿਆਵਾਂ ਖੜ੍ਹੀਆਂ ਹੋ ਗਈਆਂ ਹਨ। ਮੈਂ ਖਾਸ ਤੌਰ 'ਤੇ ਜੋ ਹੜ੍ਹਾਂ ਨਾਲ ਜੁੜੀਆਂ ਹੋਈਆਂ ਸਿਹਤ ਸਮੱਸਿਆਵਾਂ ਹਨ, ਉਹਨਾਂ ਬਾਰੇ ਗੱਲ ਕਰਾਂਗਾ ਅਤੇ ਉਹਨਾਂ ਤੋਂ ਬਚਣ ਲਈ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ, ਉਹਨਾਂ ਦੇ ਬਾਰੇ ਕੁਝ ਚਰਚਾ ਆਪ ਜੀ ਦੇ ਨਾਲ ਕਰਾਂਗਾ। ਜਦੋਂ ਪਾਣੀ ਖੜ੍ਹਾ ਹੁੰਦਾ ਹੈ ਤਾਂ ਖਤਰਾ ਹੁੰਦਾ ਹੈ ਕਿ ਉਸ ਪਾਣੀ ਤੋਂ ਇਨਫੈਕਸ਼ਨ ਸਾਡੇ ਸਰੀਰ ਵਿੱਚ ਫੈਲੇਗੀ। ਪਾਣੀ ਅਗਰ ਜ਼ਿਆਦਾ ਦੇਰ ਖੜ੍ਹਾ ਰਹੇ, ਅਸੀਂ ਉਹਦੇ ਵਿੱਚ ਭੱਜਦੇ ਨੱਠਦੇ ਹਾਂ, ਬੱਚੇ ਖੇਡਦੇ ਰਹਿੰਦੇ ਹਾਂ ਜਾਂ ਸਾਨੂੰ ਫਿਰਨਾ ਪੈਂਦਾ ਹੈ, ਉਹਦੇ ਨਾਲ ਸਾਨੂੰ ਚਮੜੀ ਦੇ ਰੋਗ ਲੱਗਣ ਦਾ ਖਤਰਾ ਰਹਿੰਦਾ ਹੈ। ਚਮੜੀ ਕਈ ਵਾਰੀ ਗਲ ਜਾਂਦੀ ਹੈ, ਉਸ ਦੇ ਉੱਪਰ ਉੱਲੀ ਲੱਗ ਜਾਂਦੀ ਹੈ, ਜਾਲਾ ਜਿਸ ਨੂੰ ਆਪਾਂ ਆਖਦੇ ਹਾਂ, ਉਹਦੇ ਉੱਪਰ ਕਈ ਥਾਵਾਂ 'ਤੇ ਲਾਲ ਲਾਲ ਨਿਸ਼ਾਨ ਪੈ ਜਾਂਦੇ ਹਨ, ਇਨਫੈਕਸ਼ਨ ਹੋ ਜਾਂਦੀ ਹੈ, ਕੀਟਾਣੂ ਆ ਜਾਂਦੇ ਹਨ, ਉੱਥੇ ਫਿਰ ਦਰਦ ਹੁੰਦਾ ਹੈ। ਅਤੇ ਜੇ ਤੁਸੀਂ ਪਾਣੀ 'ਚ ਹੋਰ ਜ਼ਿਆਦਾ ਫਿਰਦੇ ਰਹੋ ਤਾਂ ਜੋ ਚਮੜੀ ਹੈ ਉਹ ਫਿਰ ਉੱਪਰੋਂ ਉਤਰਨ ਲੱਗ ਪੈਂਦੀ ਹੈ। ਉਤਰਨ ਦੇ ਕਾਰਨ ਫਿਰ ਜਿਹੜਾ ਅੰਦਰਲੀ ਜੋ ਸਾਡਾ ਸਰੀਰ ਹੈ ਉਹ ਸਾਹਮਣੇ ਆ ਜਾਂਦਾ ਅਤੇ ਫਿਰ ਇਨਫੈਕਸ਼ਨ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ ਹੈ। ਇਸ ਲਈ ਇਹ ਸਾਵਧਾਨੀ ਵਰਤਣੀ ਜ਼ਰੂਰੀ ਹੈ ਕਿ ਬੱਚਿਆਂ ਨੂੰ ਗੰਦੇ ਪਾਣੀ 'ਚ ਖੇਲਣ ਨਾ ਦਿਓ ਬਿਲਕੁਲ, ਕਿਉਂਕਿ ਹੜ੍ਹ ਦਾ ਪਾਣੀ ਕਦੇ ਵੀ ਸਾਫ਼ ਨਹੀਂ ਹੁੰਦਾ। ਉਹਦੇ ਵਿੱਚ ਸੀਵਰ ਦਾ ਪਾਣੀ, ਹੋਰ ਵੀ ਕਈ ਗੰਦਿਆਂ ਪਾਣੀ ਜਾਂ ਜੋ ਉਦਯੋਗਾਂ ਦਾ ਗੰਦਾ ਪਾਣੀ, ਉਹਦੇ 'ਚ ਰਸਾਇਣ ਵੀ ਹੋ ਸਕਦੇ ਹਨ। ਜਿਵੇਂ ਲੁਧਿਆਣਾ ਵਿੱਚ ਬੁੱਢਾ ਨਾਲਾ ਹੈ, ਬੁੱਢੇ ਨਾਲੇ ਤੋਂ ਜੋ ਪਾਣੀ ਬਾਹਰ ਨਿਕਲਦਾ ਉਸ ਪਾਣੀ ਵਿੱਚ, ਉਹ ਭਾਵੇਂ ਹੜ੍ਹ ਦਾ ਪਾਣੀ ਨਾ ਹੋਏ, ਮੀਂਹ ਦਾ ਵੀ ਪਾਣੀ ਖੜ੍ਹਾ ਹੋਏ, ਉਸ ਦੇ ਵਿੱਚ ਉਹ ਵੀ ਮਿਲਦਾ ਹੈ ਅਤੇ ਉਸ ਦੇ ਨਾਲ ਫਿਰ ਰਸਾਇਣ ਵੀ ਸਾਡੀ ਚਮੜੀ 'ਤੇ ਅਸਰ ਕਰਦੇ ਹਨ। ਇਸ ਲਈ ਇਸ ਤੋਂ ਸਾਵਧਾਨੀ ਦੀ ਲੋੜ ਹੈ। ਐਸੇ ਮੌਕੇ 'ਤੇ ਇੱਕਦਮ ਜਿਵੇਂ ਤੁਸੀਂ ਪਾਣੀ ਤੋਂ ਵਾਪਸ ਆਓ, ਕੋਸ਼ਿਸ਼ ਕਰੋ ਕਿ ਸਾਫ਼ ਪਾਣੀ ਨਾਲ ਧੋ ਕੇ ਅਤੇ ਚਮੜੀ ਨੂੰ ਸੁਕਾ ਲਓ। ਜਿੰਨੀ ਜਲਦੀ ਚਮੜੀ ਨੂੰ ਸੁਕਾ ਲਓਗੇ, ਉਨਾ ਹੀ ਸੰਭਾਵਨਾ ਰਹੇਗੀ ਕਿ ਤੁਹਾਨੂੰ ਚਮੜੀ ਦੇ ਰੋਗ ਨਹੀਂ ਲੱਗਣਗੇ। ਦੂਸਰੀ ਜਿਹੜੀ ਹੈ ਖਤਰਾ, ਉਹ ਹੈ ਕਿ ਪੇਟ ਦੇ ਰੋਗ ਲੱਗ ਜਾਂਦੇ ਹਨ, ਕਿਉਂਕਿ ਪਾਣੀ ਗੰਦਾ ਹੈ, ਸਾਫ਼ ਪੀਣ ਦਾ ਪਾਣੀ ਨਹੀਂ ਮਿਲਦਾ। ਅਤੇ ਜੇ ਅਸੀਂ ਗੰਦਾ ਪਾਣੀ, ਕਈ ਵਾਰੀ ਜੋ ਸਰਕਾਰੀ ਸਪਲਾਈ ਆ ਰਹੀ ਹੈ ਉਹਦੇ ਵਿੱਚ ਸੀਵਰ ਦਾ ਪਾਣੀ ਜਾਂ ਹੜ੍ਹ ਦਾ ਪਾਣੀ ਗੰਦਾ ਉਹ ਮਿਲ ਜਾਂਦਾ ਹੈ, ਜੇ ਪਾਈਪ ਵਿੱਚ ਲੀਕੇਜ ਹੋ, ਕਿਉਂਕਿ ਪੁਰਾਣੀਆਂ ਪਾਈਪਾਂ ਭਰੀਆਂ ਪਈਆਂ ਹੁੰਦੀਆਂ ਨੇ, ਉਸ ਦੇ ਕਾਰਨ ਵੀ ਜੋ ਪਾਣੀ ਉਹਦੇ ਵਿੱਚ ਗਿਆ ਹੈ ਨਾ, ਉਹ ਤਾਂ ਫਿਰ ਪੇਟ ਨੂੰ ਸਾਡੇ ਖਰਾਬ ਕਰ ਸਕਦਾ। ਉਹਦਾ ਪੇਚਿਸ਼, ਦਸਤ, ਹੈਜ਼ਾ, ਜ਼ਿਆਦਾ ਵਾਰ ਜਾਏ ਤਾਂ ਫਿਰ ਟਾਈਫਾਈਡ ਵੀ ਹੋ ਸਕਦਾ ਹੈ ਅਤੇ ਸਾਨੂੰ ਜਿਗਰ ਦੀਆਂ ਬਿਮਾਰੀਆਂ ਵੀ ਲੱਗ ਸਕਦੀਆਂ ਹਨ। ਇਹ ਸਭ ਤੋਂ ਬਚਾਉਣ ਲਈ ਹੈ ਕਿ ਇੱਕ ਤਾਂ ਪਾਣੀ ਨੂੰ ਉਬਾਲ ਕੇ ਪੀਓ, ਜਿਸ ਇਲਾਕੇ ਤੁਸੀਂ ਰਹਿ ਰਹੇ ਹੋ, ਅਗਰ ਉੱਥੇ ਪਾਣੀ ਸਾਫ਼ ਨਹੀਂ ਹੈ ਤਾਂ। ਦੂਸਰਾ ਹੈ ਕਿ ਕਲੋਰੀਨ ਦੀਆਂ ਗੋਲੀਆਂ ਮਿਲ ਜਾਂਦੀਆਂ ਹਨ, ਉਹ ਉਸਨੂੰ ਪਾਣੀ ਵਿੱਚ ਘੋਲ ਲਓ। ਸਰਕਾਰ ਤੋਂ ਮੰਗ ਕਰੋ, ਸਰਕਾਰ ਕਲੋਰੀਨ ਦੀਆਂ ਦਵਾਈਆਂ ਹੈ ਉਹ ਜੋ ਵੰਡੇ, ਤੇ ਇਸ ਇਲਾਕਿਆਂ ਵਿੱਚ ਵੱਡੀ ਗਿਣਤੀ ਵਿੱਚ ਸਰਕਾਰ ਨੂੰ ਵੰਡਣੀਆਂ ਚਾਹੀਦੀਆਂ ਹਨ ਤਾਂ ਜੋ ਲੋਕ ਸਾਫ਼ ਪਾਣੀ ਪੀਣ ਦੇ ਯੋਗ ਹੋਣ। ਦੂਸਰੀ ਨਾਲ ਇਹ ਵੀ ਗੱਲ ਹੈ ਕਿ ਜਦੋਂ ਪਾਣੀ ਉਤਰ ਜਾਂਦਾ, ਕੁਛ ਕੂੜਾ ਕਰਕਟ ਇਕੱਠਾ ਹੁੰਦਾ ਹੈ, ਉਸ ਦੇ ਉੱਪਰ ਮੱਛਰ ਪੈਦਾ ਹੁੰਦਾ ਹੈ, ਮੱਖੀਆਂ ਪੈਦਾ ਹੁੰਦੀਆਂ ਹਨ, ਉਹ ਵੀ ਤੁਹਾਡੀ ਖੁਰਾਕ ਤੇ ਆ ਕੇ ਬੈਠਦੀਆਂ ਹਨ, ਉਹਦੇ ਨਾਲ ਵੀ ਤੁਹਾਨੂੰ ਰੋਗ ਲੱਗਦੇ ਹਨ, ਕਿਉਂਕਿ ਮੱਖੀ ਜੋ ਹੈ ਗੰਦੀ ਥਾਂ ਤੇ ਬੈਠ ਕੇ ਤੁਹਾਡੇ ਖੁਰਾਕ ਦੇ ਉੱਪਰ ਆ ਕੇ ਬੈਠੀ, ਉਹ ਫਿਰ ਗੰਦਗੀ ਉਹਨੇ ਖੁਰਾਕ ਵਿੱਚ ਕੀਟਾਣੂ ਪਾ ਦਿੱਤੇ, ਉਹ ਸਾਡੇ ਪੇਟ ਵਿੱਚ ਜਾ ਕੇ ਤੇ ਪੇਟ ਦੀਆਂ ਬਿਮਾਰੀਆਂ ਪੈਦਾ ਕਰਦੇ ਹਨ। ਮੱਛਰ ਜਿਹੜੇ ਹਨ ਉਹ ਜਦੋਂ ਸਾਨੂੰ ਕੱਟਦੇ ਹਨ, ਕਈ ਕਿਸਮ ਦੀਆਂ ਮਲੇਰੀਆ, ਡੇਂਗੀ ਬੁਖਾਰ ਜਾਂ ਇੱਥੋਂ ਤੱਕ ਕਿ ਚਿਕਨਗੁਨੀਆ ਵੀ, ਉਹ ਵੀ ਪੈਦਾ ਹੋ ਸਕਦਾ ਹੈ। ਇਹ ਜਦੋਂ ਬਰਸਾਤ ਦਾ ਪਾਣੀ ਆਮ ਤੌਰ ਤੇ ਉਤਰ ਜਾਂਦਾ ਹੈ, ਮੱਛਰ ਫਿਰ ਪੈਦਾ ਹੁੰਦਾ, ਉਦੋਂ ਹੁੰਦਾ ਹੈ, ਪਰ ਸਾਵਧਾਨੀ ਲਗਾਤਾਰ ਵਰਤਣੀ ਚਾਹੀਦੀ ਹੈ। ਮੱਛਰ ਮਾਰ ਦਵਾਈਆਂ ਸਰਕਾਰ ਤੋਂ ਮੰਗ ਕਰੋ ਕਿ ਜੋ ਫੌਗਿੰਗ ਕਰਦੇ ਆ, ਜੋ ਧੂਏ ਵਾਲੀ ਮਸ਼ੀਨ ਦੇ ਰਾਹੀਂ, ਉਹਨੂੰ ਸੁਚੱਜੇ ਢੰਗ ਦੇ ਨਾਲ ਹੜ੍ਹ ਮਾਰੇ ਇਲਾਕਿਆਂ, ਜਿਹੜੇ ਪ੍ਰਭਾਵਿਤ ਇਲਾਕੇ ਹਨ, ਉੱਥੇ ਜ਼ਿਆਦਾ ਕਰਨ। ਹੁਣ ਤੇ ਸਾਰੇ ਨਗਰ 'ਚ ਹੋਣੀ ਚਾਹੀਦੀ ਹੈ, ਉਹਨਾਂ ਇਲਾਕਿਆਂ 'ਚ ਜ਼ਿਆਦਾ ਕਰਨ ਜਿਹੜੇ ਕਿ ਪ੍ਰਭਾਵਿਤ ਹੋ ਗਏ ਹਨ, ਤਾਂ ਜੋ ਉੱਥੇ ਮੱਛਰ ਮਰ ਜਾਏ। ਮੱਛਰ ਮਰੇਗਾ ਤਾਂ ਸਾਨੂੰ ਬਚਾਅ ਰਹੇਗਾ, ਨਹੀਂ ਤਾਂ ਡੇਂਗੂ ਵਰਗੀ ਗੰਭੀਰ ਬਿਮਾਰੀ ਜਾਂ ਚਿਕਨਗੁਨੀਆ ਵਰਗੀ ਬੜੀ ਜੋ ਮਾੜੀ ਬਿਮਾਰੀ ਸਾਨੂੰ ਲੱਗ ਸਕਦੀ ਹੈ ਤੇ ਸਾਨੂੰ ਉਸ ਦਾ ਨੁਕਸਾਨ ਇਹ ਹੋ ਸਕਦਾ ਹੈ। ਅਗਲਾ ਹੈ ਕਿ ਜਦੋਂ ਤੁਸੀਂ ਗੰਦੇ ਪਾਣੀ 'ਚ ਫਿਰਦੇ ਹੋ ਤਾਂ ਜੋ ਅੱਖਾਂ ਦੇ ਵਿੱਚ ਵੀ ਅਗਰ ਉਹ ਪਾਣੀ ਪੈ ਜਾਏ ਤਾਂ ਅੱਖਾਂ ਦੇ ਰੋਗ ਲੱਗਦੇ ਹਨ, ਅੱਖਾਂ 'ਚ ਲਾਲੀ ਆ ਜਾਂਦੀ ਹੈ, ਦਰਦ ਹੁੰਦਾ ਹੈ, ਕੰਮ ਨਹੀਂ ਕਰ ਪਾਉਂਦੇ, ਰੋਸ਼ਨੀ ਬੁਰੀ ਲੱਗਦੀ ਹੈ, ਰੋਸ਼ਨੀ ਚੁਭਦੀ ਹੈ, ਫਿਰ ਕੰਮ ਨਹੀਂ ਹੁੰਦਾ। ਇਸ ਲਈ ਅੱਖਾਂ ਵਿੱਚ ਪਾਣੀ ਨਾ ਪੈਣ ਦਿਓ। ਅਗਰ ਪਾਣੀ ਪੈ ਵੀ ਗਿਆ ਤਾਂ ਆਪਣੀ ਚੂਲੀ ਦੇ ਵਿੱਚ ਪਾਣੀ ਭਰ ਕੇ ਨਾ ਉਸਨੂੰ ਡੁਬੋ ਲਓ ਸਾਫ਼ ਪਾਣੀ 'ਚ, ਇਸ ਤਰ੍ਹਾਂ ਡੁਬੋ ਲਓ, ਥੋੜ੍ਹੀ ਦੇਰ ਡੁੱਬੇ ਰਹਿਣ ਦਿਓ, ਛਿੱਟੇ ਕਦੇ ਨਹੀਂ ਮਾਰਨੇ। ਜੇ ਛਿੱਟੇ ਮਾਰੋਗੇ ਤੇ ਅੱਖ ਨੂੰ ਉਹ ਪਹਿਲੇ ਹੀ ਉਹਦੇ ਜ਼ਖਮ ਹੈ, ਉਹਨੂੰ ਨੁਕਸਾਨ ਹੋ ਸਕਦਾ ਹੈ। ਕਈ ਵਾਰੀ ਪਾਣੀ ਫਿਰ ਸਾਡੇ ਮੂੰਹ 'ਚ ਜਾਂ ਨੱਕ ਵਿੱਚ ਚਲਾ ਗਿਆ, ਫਿਰ ਨੱਕ ਦੇ ਰੋਗ ਲੱਗ ਸਕਦੇ ਹਨ, ਗਲੇ ਦੇ ਰੋਗ ਲੱਗ ਸਕਦੇ ਹਨ। ਤੇ ਜੇ ਜ਼ਿਆਦਾ ਗੰਦਗੀ ਉੱਥੇ, ਕਈ ਵਾਰੀ ਗੈਸਾਂ ਬੜੀਆਂ ਜ਼ਹਿਰੀਲੀਆਂ ਹੁੰਦੀਆਂ ਹਨ ਇਸ ਕਿਸਮ ਦੇ ਜ਼ਹਿਰੀਲੇ ਪਾਣੀ, ਇਸ ਕਿਸਮ ਦੇ ਹੜ੍ਹ ਮਾਰੇ ਇਲਾਕੇ 'ਚ ਜਿੱਥੇ ਰਸਾਇਣ ਮਿਲੇ ਹੋਏ ਹਨ, ਉਹ ਫਿਰ ਸਾਡੇ ਫੇਫੜਿਆਂ ਨੂੰ ਵੀ ਜਾ ਕੇ ਖਰਾਬ ਕਰਦੇ ਹਨ। ਇਸ ਸਥਿਤੀ ਤੋਂ ਸਾਨੂੰ ਬਚਣ ਦੀ ਲੋੜ ਹੈ, ਫੌਰੀ ਤੌਰ ਤੇ ਡਾਕਟਰੀ ਸਲਾਹ ਲੈਣ ਦੀ ਲੋੜ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਗੱਲਾਂ ਬਾਰੇ ਸਾਵਧਾਨ ਵੀ ਲੋਕਾਂ ਨੂੰ ਕਰਦੀ ਰਹੇ, ਪਲੱਸ ਲੋਕਾਂ ਨੂੰ ਜੋ ਲੋੜਾਂ ਹਨ, ਫੌਰੀ ਤੌਰ ਤੇ ਲੋੜਾਂ, ਜੇ ਕਿਸੇ ਨੂੰ ਉਲਟੀ ਲੱਗ ਜਾਏ, ਬੁਖਾਰ ਹੋ ਜਾਏ, ਉਹ ਬਾਹਰ ਜਾ ਨਹੀਂ ਪਾ ਰਿਹਾ, ਉਹਨਾਂ ਲੋੜਾਂ ਨੂੰ ਪੂਰਾ ਕਰਨ ਲਈ ਸਰਕਾਰ ਇਮਦਾਦ ਕਰਦੀ ਰਹੇ। ਇਹ ਅਤੀ ਜ਼ਰੂਰੀ ਹੈ। ਇਸ ਤਰ੍ਹਾਂ ਦੀਆਂ ਜੋ ਦਵਾਈਆਂ ਦੀ ਕਿੱਟਾਂ ਸਰਕਾਰ ਵੱਲੋਂ ਸਪਲਾਈ ਕਰਨੀਆਂ ਚਾਹੀਦੀਆਂ ਹਨ। ਜੇ ਹੋਰ ਕੋਈ ਜ਼ਿਆਦਾ ਬਿਮਾਰ ਹੁੰਦਾ ਹੈ, ਉਹ ਤਾਂ ਡਾਕਟਰੀ ਦੀ ਸਲਾਹ ਤੋਂ ਬਿਨਾਂ ਨਹੀਂ ਹੋ ਸਕਦਾ। ਇੱਕ ਜਿਹੜੀ ਹੋਰ ਗੱਲ ਆਮ ਤੌਰ ਤੇ ਜਿਸ ਨੂੰ ਜ਼ਿਆਦਾ ਗੌਲਿਆ ਨਹੀਂ ਜਾਂਦਾ, ਉਹ ਹੈ ਕਿ ਐਸੀ ਸਥਿਤੀ ਦੇ ਵਿੱਚ ਜਦੋਂ ਕੋਈ ਆਪਦਾ ਆਉਂਦੀ ਹੈ, ਮਾਨਸਿਕ ਤਣਾਅ ਬੜਾ ਜ਼ਿਆਦਾ ਹੋ ਜਾਂਦਾ ਹੈ। ਜਦੋਂ ਇਹ ਸੂਚਨਾ ਮਿਲਦੀ ਹੈ ਕਿ ਹੜ੍ਹ ਆ ਸਕਦਾ ਹੈ, ਹੜ੍ਹ ਦੇ ਜੋ ਪ੍ਰਭਾਵ ਹੇਠ ਆਉਣ ਵਾਲੇ ਇਲਾਕੇ ਹਨ, ਉੱਥੇ ਲੋਕਾਂ ਨੂੰ ਪਹਿਲੇ ਹੀ ਡਰ ਪੈ ਜਾਂਦਾ, ਮਾਨਸਿਕ ਤਣਾਅ ਵਿੱਚ ਚਲੇ ਜਾਂਦੇ ਹਨ, ਸਕੂਲ ਬੰਦ ਹੋ ਜਾਂਦੇ ਹਨ, ਬੱਚਿਆਂ ਦੀ ਪੜ੍ਹਾਈ ਲਿਖਾਈ ਖਤਮ ਹੋ ਜਾਂਦੀ ਹੈ ਤੇ ਲੋਕਾਂ ਨੂੰ ਹੁੰਦਾ ਵੀ ਜੇ ਪਾਣੀ ਆ ਗਿਆ ਤੇ ਘਰ-ਬਾਰ ਨੂੰ ਕਿਵੇਂ ਸਾਂਭਾਂਗੇ, ਪਸ਼ੂਆਂ ਨੂੰ ਕਿਵੇਂ ਸਾਂਭਾਂਗੇ, ਖੇਤੀਬਾੜੀ ਨੂੰ ਕਿਵੇਂ ਕਿਵੇਂ ਬਚਾਵਾਂਗੇ। ਇਹ ਜਿਹੜਾ ਤਣਾਅ ਹੜ੍ਹ ਤੋਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਵਾਲੇ ਇਲਾਕਿਆਂ 'ਚ ਬਹੁਤ ਹੁੰਦਾ ਹੈ। ਇਸ ਲਈ ਇਸ ਗੱਲ ਬਾਰੇ ਸੋਚਣ ਦੀ ਬੜੀ ਸਖਤ ਲੋੜ ਹੈ। ਜੇ ਸਾਹਮਣੇ ਕਿਸੇ ਦੇ ਅੰਦਰ ਆ ਜਾਏ, ਯਾਨੀ ਪਾਣੀ ਆ ਜਾਏ, ਛੱਤ ਚੋ ਰਹੀ ਹੈ, ਅੰਦਰ ਪਾਣੀ ਜਾ ਰਿਹਾ ਹੈ, ਉਹਨਾਂ ਤੇ ਬੜੇ ਪਰੇਸ਼ਾਨ ਹੁੰਦੇ ਨੇ ਲੋਕ। ਅਸੀਂ ਜਦੋਂ ਹੁਣ ਹੜ੍ਹ ਮਾਰੇ ਇਲਾਕਿਆਂ ਵਿੱਚ ਕਈਆਂ 'ਚ ਗਏ ਹਾਂ, ਜਾਂ ਅਸੀਂ ਸਿੱਧਵਾਂ ਬੇਟ ਦੇ ਇਲਾਕੇ 'ਚ ਗਏ ਹਾਂ, ਜਿੱਥੇ ਕਿ ਪਾਣੀ ਬਹੁਤ ਉੱਪਰ ਸੀਗਾ, ਪਰ ਹਾਲੇ ਉੱਥੇ ਹੜ੍ਹ ਆਇਆ ਨਹੀਂ ਸੀ, ਪਰ ਸੰਭਾਵਨਾ ਬਣੀ ਹੋਈ ਸੀ। ਉੱਥੇ ਦੇ ਲੋਕਾਂ ਨੂੰ ਇਹੀ ਡਰ ਸੀ ਕਿ ਸਾਡੀਆਂ ਛੱਤਾਂ ਚੋ ਰਹੀਆਂ ਹਨ, ਸਾਡਾ ਸਾਰਾ ਸਮਾਨ ਅੰਦਰ ਖਰਾਬ ਹੋ। ਐਸੇ ਮੌਕੇ ਤੇ ਇੱਕ ਦੂਸਰੇ ਨੂੰ ਹੌਸਲਾ ਦੇਣਾ, ਸਹਾਇਤਾ ਦੇਣਾ, ਇੱਕ ਦੂਸਰੇ ਦੀ ਮਦਦ ਕਰਨਾ, ਇੱਕ ਭਾਈਚਾਰੇ ਨੂੰ ਮਜ਼ਬੂਤ ਕਰਨ ਨਾਲ ਹੀ ਇਹ ਮਾਨਸਿਕ ਤਣਾਅ ਘਟਦੇ ਹਨ। ਕਈ ਵਾਰੀ ਮਵੇਸ਼ੀ, ਤੁਹਾਡੇ ਪਸ਼ੂ ਸਾਰੇ, ਤੁਸੀਂ ਉਹਨਾਂ ਨੂੰ ਨਹੀਂ ਸਾਂਭ ਸਕਦੇ, ਕਿਉਂਕਿ ਪਹਿਲੇ ਤੁਸੀਂ ਆਪਣੇ ਆਪ ਨੂੰ ਸਾਂਭਣ ਲੱਗੇ ਹੋ। ਹੜ੍ਹ ਦੇ ਵਿੱਚੋਂ ਵਹਿ ਜਾਂਦੇ ਨੇ ਤੇ ਤੁਹਾਡੇ ਹੱਥੋਂ ਨਿਕਲ ਗਏ, ਫਿਰ ਕਿੰਨਾ ਤੁਹਾਡੀ ਰੋਜੀ ਰੋਟੀ ਦਾ ਸਾਧਨ ਹੁੰਦੇ ਨੇ ਉਹ, ਉਹ ਵੀ ਸਮਾਪਤ ਹੋ ਗਿਆ, ਪਸ਼ੂ ਸਾਹਮਣੇ ਮਰ ਰਿਹਾ ਹੈ ਜਾਂ ਕੋਈ ਘਰ ਦਾ ਕੋਈ ਜੀ ਇਸ ਤਰ੍ਹਾਂ ਡੁੱਬ ਕੇ ਮਰ ਗਿਆ ਤਾਂ ਬੜਾ ਕਿੰਨਾ ਤਣਾਅ ਹੁੰਦਾ ਹੈ। ਐਸੇ ਮੌਕੇ ਤੇ ਇੱਕ ਦੂਸਰੇ ਨੂੰ ਹੌਸਲਾ ਦੇਣਾ ਤੇ ਕੁਝ ਸਰਕਾਰ ਵੱਲੋਂ ਵੀ ਐਸੀਆਂ ਥਾਵਾਂ ਤੇ ਕਾਉਂਸਲਿੰਗ ਸੈਂਟਰ ਇਹ ਹੜ੍ਹ ਤੋਂ ਬਾਅਦ ਵੀ ਲੋੜ ਹੁੰਦੀ ਹੈ। ਜਿਨ੍ਹਾਂ ਨੂੰ ਕੋਈ ਨੁਕਸਾਨ ਜ਼ਿਆਦਾ ਹੋ ਗਿਆ ਹੁੰਦਾ ਹੈ, ਉਹਨਾਂ ਦੇ ਤਣਾਅ ਮਾਨਸਿਕ ਦੂਰ ਕਰਨ ਦੀ ਬੜੀ ਸਖਤ ਲੋੜ ਹੈ। ਇਹ ਜਿਹੀਆਂ ਕੁਝ ਸਾਵਧਾਨੀਆਂ ਜੋ ਹੈ ਅਗਰ ਅਸੀਂ ਵਰਤੀਏ, ਹੱਥਾਂ ਨੂੰ ਸਾਫ਼ ਰੱਖੀਏ, ਸਾਫ਼ ਪਾਣੀ ਕਰਨ ਦੇ ਲਈ ਉਬਾਲ ਕੇ ਪੀਏ, ਕਲੋਰੀਨ ਪਾ ਕੇ ਰੱਖੀਏ ਤੇ ਮੱਛਰ ਤੋਂ ਬਚਣ ਲਈ ਸੰਭਵ ਹੋਏ ਤਾਂ ਓਡੋਮੋਸ ਵਰਗੀ ਜਾਂ ਹੋਰ ਕੋਈ ਜਿਹੜੀਆਂ ਮੱਛਰ ਦੂਰ ਭਜਾਉਣ ਦੀ ਕਰੀਮਾਂ ਹਨ, ਇੱਦਾਂ ਦੀਆਂ ਕੋਈ ਵੀ ਕਰੀਮਾਂ ਜਾਂ ਕੋਈ ਅਗਰਬੱਤੀਆਂ, ਉਹਨਾਂ ਨੂੰ ਜਗਾਈਏ ਤਾਂ ਜੋ ਮੱਛਰ ਸਾਨੂੰ ਨਾ ਕੱਟੇ। ਇਹ ਕੁਝ ਸਾਵਧਾਨੀ। ਤੇ ਇੱਕ ਹੋਰ ਹੈ ਕਿ ਪਾਣੀ ਨੂੰ ਇਕੱਠਾ ਨਾ ਹੋਣ ਦਿਓ। ਆਪਣੇ ਘਰ ਦੇ ਵਿੱਚ ਕੋਈ ਬਰਤਨ ਨਾ ਹੋਏ ਜਿਹਦੇ ਵਿੱਚ ਪਾਣੀ ਇਕੱਠਾ ਹੋਏ। ਅਗਰ ਉਹ ਖੜਾ ਰਹੇਗਾ, ਉਹ 'ਚ ਫਿਰ ਮੱਛਰ ਫੈਲੇਗਾ ਹੀ ਫੈਲੇਗਾ। ਮੱਛਰ ਪੈਦਾ ਹੋਏਗਾ, ਉਹਦਾ ਲਾਰਵਾ ਬਣੇਗਾ, ਫਿਰ ਉਹ ਤੁਹਾਨੂੰ ਹੀ ਕੱਟੇਗਾ ਤੁਹਾਡੇ ਘਰ ਦੇ ਅੰਦਰ ਹੀ। ਇਹ ਕੁਝ ਸਾਵਧਾਨੀਆਂ ਵਰਤਣੀਆਂ ਅਤੀ ਜ਼ਰੂਰੀ ਹਨ। ਮੈਂ ਸਮਝਦਾ ਕਿ ਇਹਨਾਂ ਸਾਵਧਾਨੀਆਂ ਨੂੰ ਵਰਤ ਕੇ ਅਸੀਂ ਸਿਹਤ ਸਮੱਸਿਆਵਾਂ ਨੂੰ ਅਸੀਂ ਘਟਾ ਸਕਦੇ ਹਾਂ ਕਾਫੀ ਹੱਦ ਤੱਕ, ਜਿਸ ਦੀ ਕਿ ਅੱਜ ਬੜੀ ਸਖਤ ਲੋੜ ਹੈ। ਐਸੇ ਜੋ ਹੈ ਪਰੇਸ਼ਾਨੀ ਵਾਲੇ ਸਮੇਂ ਦੇ ਵਿੱਚ ਇੱਕ ਦੂਸਰੇ ਦੀ ਮਦਦ ਕਰਨਾ, ਇੱਕ ਦੂਸਰੇ ਦੀ ਸਹਾਇਤਾ ਕਰਨਾ, ਇਹ ਸਾਡਾ ਫਰਜ਼ ਬਣਦਾ ਹੈ। ਇਸ ਦੇ ਨਾਲ ਮਾਨਸਿਕ ਤਣਾਅ ਤੇ ਹੋਰ ਰੋਗ ਵੀ ਘਟਦੇ ਹਨ। ਮੈਂ ਡਾਕਟਰ ਅਰੁਣ ਮਿੱਤਰਾ।